ਹੁਣ ਗੱਲ ਕਰਦੇ ਹਾਂ Punjab ਦੀ ਸਿਆਸਤ ਦੀ, ਤਾਂ Supreme Court ਵੱਲੋਂ ਪੰਜਾਬੀਆਂ ਦੀਆਂ ਭਾਵਨਾਵਾਂ ਦੇ ਉਲਟ ਧੱਕੇਸ਼ਾਹੀ ਵਾਲਾ ਫੈਸਲਾ ਸੁਣਾਇਆ ਗਿਆ ਹੈ ਅਤੇ ਇਸ ਨੂੰ ਲੈ ਕੇ AKali Dal ਦੇ ਆਗੂ Virsa Singh Valtoha ਨੇ ਸਾਡੇ ਨਾਲ ਫੋਨ ਕਾਲ ਦੌਰਾਨ ਆਪਣੇ ਵਿਚਾਰ ਸਾਂਝੇ ਕੀਤੇ ਨੇ ਅਤੇ ਇਸ ਗੱਲ ਦੀ ਵੀ ਹਾਮੀ ਭਰੀ ਹੈ ਕਿ ਜੇਕਰ ਕੈਪਟਨ ਸਰਕਾਰ ਸਰਬ ਪਾਰਟੀ ਇਕੱਠ ਕਰਦੀ ਹੈ ਤਾਂ ਉਹ Punjab ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਖੜਨਗੇ।
ਬੜਾ ਮੰਦਭਾਗਾ ਫੈਸਲਾ ਜੀ।
ਜੀ।
ਔਰ ਸਮੇਂ ਦੀਆਂ ਸਰਕਾਰਾਂ ਨੇ ਜਿਹੜੀਆਂ ਕਿ Punjab ਵਿਰੋਧੀ ਸੀ ਤੇ ਔਰ Punjab ਜਿਹੜਾ ਸਿੱਖ ਬਹੁਲ ਇਲਾਕਾ ਸੀਗਾ, ਸਿੱਖਾਂ ਨਾਲ ਦੁਸ਼ਮਣੀ ਕਮਾਉਣ ਵਾਲੀ ਇੰਦਰਾ ਗਾਂਧੀ ਨੇ ਜੋ Punjab ਦੇ ਨਾਲ ਜੋ ਕੁਦਰਤ ਦਾ ਸਰੋਤ ਸੀ Punjab ਕੋਲੇ ਪਾਣੀ, ਉਹਨੂੰ ਖੋਹਣ ਦਾ, ਲੁੱਟਣ ਦਾ, ਵੰਡਣ ਦਾ ਜਿਸ ਤਰੀਕੇ ਨਾਲ ਕੀਤਾ ਸੀ, ਡਾਕਾ ਮਾਰਿਆ ਸੀ, ਤੇ ਉਹਦਾ ਨਿਆਂ ਦੇਣ ਵਾਸਤੇ ਅਦਾਲਤਾਂ ਹੀ ਹੁੰਦੀਆਂ ਨੇ।
ਜੀ ਜੀ ਜੀ, ਜੀ ਬਿਲਕੁਲ।
ਅੱਜ ਅਦਾਲਤ ਦਾ ਜਿਸ ਤਰ੍ਹਾਂ ਦਾ ਫੈਸਲਾ ਆ ਰਿਹਾ ਹੈ ਕਿ ਨਹਿਰ ਪਹਿਲੋਂ ਬਣਾਓ, ਪਾਣੀ ਬਾਰੇ ਗੱਲ ਬਾਅਦ ਚ ਕੀਤੀ ਜਾਏਗੀ।
ਜੀ,
ਹੁਣ ਗੱਲ ਤੇ ਉਹ ਹੋ ਗਈ ਵੀ ਡੋਲੂ ਲੈ ਆਓ, ਲੱਸੀ ਵੇਖਾਂਗੇ ਹੈਗੀ ਕਿ ਨਹੀਂ ਹੈਗੀ।
ਜੀ ਬਿਲਕੁਲ।
Punjab ਦੇ ਹਾਲਾਤ ਇਹ ਨੇ ਕਿ Punjab ਕਿਸੇ ਟਾਈਮ ਪੰਜਾਂ ਦਰਿਆਵਾਂ ਦੀ ਧਰਤੀ ਸੀ, ਅੱਜ ਬੰਜਰ ਹੋਣ ਦੇ ਕਗਾਰ ਤੇ ਹੈ। ਬਹੁਤ ਸਾਰੇ ਬਲੋਕ ਜਿਹਨੇ ਨੇ ਡਾਰਕ ਜ਼ੋਨ 'ਚ ਚਲੇ ਗਏ ਨੇ, ਪਾਣੀ ਬਹੁਤ ਨੀਵਾਂ ਚਲਾ ਗਿਆ ਹੈ, ਪਾਣੀ ਬਹੁਤ ਘਟ ਗਿਆ ਹੈ।
ਜੀ।
ਔਰ ਉਹਦੇ ਬਾਵਜੂਦ ਵੀ, ਇਹ ਪੱਖ ਰੱਖਣ ਦੇ ਬਾਵਜੂਦ ਵੀ ਜੋ Supreme Court ਦਾ ਫੈਸਲਾ ਆ, ਇਹ ਦੁਖਦਾਈ ਹੈ।
ਜੀ।
ਜਿੱਥੋਂ ਤੱਕ SYL ਦਾ ਮਸਲਾ ਆ, ਇਹਦੇ ਜੇ ਪਿਛੋਕੜ 'ਚ ਜਾਈਏ
ਜੀ,
ਤੇ ਉਹਦੇ 'ਚ ਇੰਦਰਾ ਗਾਂਧੀ ਨੇ Punjab ਦੇ ਨਾਲ ਸ਼ਰੇਆਮ ਧੱਕਾ ਕੀਤਾ।
ਜੀ।
ਔਰ Supreme Court ਦੇ ਵਿੱਚ ਬਾਦਲ ਸਰਕਾਰ ਨੇ, ਉਸ ਸਮੇਂ ਦੀ ਸਰਕਾਰ ਨੇ, ਜਦੋਂ ਪ੍ਰਕਾਸ਼ ਸਿੰਘ ਬਾਦਲ ਸੱਤਾ 'ਚ ਆਏ ਸੀ, ਉਹਨਾਂ ਨੇ Supreme Court 'ਚ ਕੇਸ ਕੀਤਾ ਸੀਗਾ
ਜੀ, ਜੀ।
ਔਰ ਸਰਕਾਰ ਤੋੜ ਦਿੱਤੀ ਇੰਦਰਾ ਗਾਂਧੀ ਨੇ, ਦਰਬਾਰਾ ਸਿੰਘ ਦੀ ਸਰਕਾਰ ਬਣ ਗਈ ਤੇ Supreme Court 'ਚੋਂ ਕੇਸ ਵਾਪਸ ਲੈ ਲਿਆ।
ਜੀ।
ਅੱਜ ਉਹ ਜਿਹੜੀਆਂ ਦਿੱਤੀਆਂ ਹੋਈਆਂ ਗੰਢਾਂ ਨੇ, ਅੱਜ Congress ਚਾਹੇ Punjab ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਬੈਠੇ ਨੇ, ਸਮੁੱਚੀ Congress ਪਾਰਟੀ ਬੈਠੀ ਹੈ, ਪਾਣੀ ਦੇ ਨਾਂ ਤੇ, SYL ਦੇ ਨਾਂ ਤੇ ਧਾਹਾਂ ਜਿੰਨੀਆਂ ਮਰਜ਼ੀ ਮਾਰਦੇ ਨੇ।
ਜੀ, ਜੀ।
ਪਰ ਇਹ ਜਿਹੜੀਆਂ ਇਹਨਾਂ ਨੇ ਉਹ ਗੰਢਾਂ ਦਿੱਤੀਆਂ ਨੇ, ਅੱਜ ਹੱਥਾਂ ਦੀਆਂ ਦਿੱਤੀਆਂ ਹੋਈਆਂ ਦੰਦੀਆਂ ਨਾਲ ਵੀ ਨਿਕਲਦੀਆਂ, ਮੂੰਹ ਦੇ ਨਾਲ ਵੀ ਨਿਕਲਦੀਆਂ, ਇਹ ਹਾਲਾਤ ਬਣੇ ਪਏ ਨੇ।
ਜੀ।
ਪਰ
ਪਿਛੋਕੜ ਤੋਂ ਇਲਾਵਾ ਜੇ ਆਪਾਂ ਆਉਣ ਵਾਲੇ ਭਵਿੱਖ ਦੀ ਗੱਲ ਕਰੀਏ ਕਿ ਹੁਣ ਮੌਜੂਦਾ ਸਮੇਂ ਦੇ ਵਿੱਚ ਜੇ Congress ਪਾਰਟੀ ਕੋਈ ਸਰਬ ਪਾਰਟੀ ਸੰਮੇਲਨ ਕਰਦੀ ਹੈ Punjab ਦੇ ਪਾਣੀਆਂ ਦੀ ਰਾਖੀ ਲਈ, ਤਾਂ AKali Dal ਵਿੱਚ ਉਹਦੇ ਨਾਲ ਖੜੇਗੀ?
ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕਦਮ ਚੁੱਕਦਾ ਹੈ, AKali Dal ਦਾ ਡਟ ਕੇ ਸਾਥ ਦੇਊਗਾ।
ਜੀ।
ਪਰ ਕਿਉਂਕਿ ਜੇ ਬੀਤੇ ਦੇ ਇਤਿਹਾਸ ਨੂੰ ਦੇਖਾਂਗੇ ਤੇ ਜਿਹੜਾ ਪਾਣੀਆਂ ਦੇ ਨਾਂ ਦੇ ਉੱਤੇ ਜਾਂ Punjab ਦੇ ਨਾਲ ਧੱਕਿਆਂ ਕਰਨ ਦੇ ਵਿੱਚ ਜਿਹੜਾ ਆ, ਉਹ Congress ਦੀ ਬਹੁਤ ਵੱਡੀ ਸ਼ਮੂਲੀਅਤ ਰਹੀ, ਆਸ ਹੈ ਨਹੀਂ ਇਹਨਾਂ ਦੇ ਉੱਤੇ।
ਜੀ
ਹਾਂ, ਕੈਪਟਨ ਅਮਰਿੰਦਰ ਸਿੰਘ ਨੇ 1 ਸਾਲ ਪਹਿਲਾਂ ਜਦੋਂ SVL ਦੇ ਉੱਤੇ Supreme Court ਦਾ ਫੈਸਲਾ ਆਇਆ ਸੀ, ਉਸ ਸਮੇਂ ਤੇ ਇਹਨਾਂ ਨੇ ਅਸਤੀਫੇ ਦੇ ਦਿੱਤੇ ਸੀ ਕਿ ਅਸੀਂ ਬੜੇ ਵੱਡੇ ਹਮਦਰਦ ਹਾਂ Punjab ਦੇ ਪਾਣੀਆਂ ਦੀ ਖਾਤਰ ਅਸੀਂ ਅਸਤੀਫੇ ਦੇ ਸਕਦੇ ਹਾਂ।
ਜੀ, ਜੀ ਬਿਲਕੁਲ ਜੀ।
ਅੱਜ ਅਸਤੀਫੇ ਦੇਣਗੇ ਕੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਐਡਾ ਵੱਡਾ ਫੈਸਲਾ ਆਇਆ ਆ, ਉਹਦੇ ਤੇ ਅਸਤੀਫੇ ਦੇਣਗੇ?
ਜੀ?
ਔਰ ਸਭ ਤੋਂ ਵੱਡੀ ਨਾਲ ਹੀ ਇਹਦੇ ਦੁੱਖ ਵਾਲੀ ਗੱਲ ਹੈ ਕਿ Supreme Court ਤੇ ਕਹਿੰਦਾ ਕਿ ਸਾਨੂੰ ਕਾਨੂੰਨ ਲਾਗੂ ਕਰਨ ਦਾ ਅਧਿਕਾਰ ਹੈ, ਸਾਨੂੰ ਸੰਵਿਧਾਨ ਦੇ ਮੁਤਾਬਕ ਫੈਸਲੇ ਦੇਣ ਦਾ ਅਧਿਕਾਰ ਹੈ ਤੇ ਦੂਸਰੇ ਬੰਨੇ ਜਿਹੜੀ Punjab ਦੀ ਵਿਧਾਨ ਸਭਾ ਆ, ਜਿਹੜਾ ਉਹਦਾ ਅਧਿਕਾਰ ਖੇਤਰ, ਉਹਦੇ ਵਿੱਚ ਦਖਲਅੰਦਾਜ਼ੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੇ ਜਿਹੜੀ ਨਹਿਰ ਬਣਾਉਣ ਵਾਸਤੇ Punjab ਦੀ ਵਿਧਾਨ ਸਭਾ ਨੇ ਜ਼ਮੀਨ ਜਿਹੜੀ ਕਿਸਾਨਾਂ ਦੀ, ਉਹਨੂੰ ਡੀ ਨੋਟੀਫਾਈ ਕਰਕੇ ਮਾਲਕੀ ਦੇ ਅਧਿਕਾਰ ਵਾਪਸ ਕਿਉਂ ਦੇ ਦਿੱਤੇ?
ਜੀ,
ਕਿਸੇ ਵੀ ਤਰ੍ਹਾਂ ਦਾ ਕੋਈ ਫੈਸਲਾ ਆ ਜੇ, ਕਿਸੇ ਅਦਾਲਤ ਦਾ ਆ ਜੇ, ਕਿਸੇ ਦਾ ਵੀ ਆ ਜੇ, ਨਾ ਤੇ ਨਹਿਰ ਬਣੀ ਹੈ, ਨਾ ਬਣੇਗੀ ਤੇ ਨਾ ਸ਼੍ਰੋਮਣੀ AKali Dal ਬਣਨ ਦੇਵੇਗਾ।
ਜੀ, ਜੀ ਵਲਟੋਹਾ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।